ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜੱਦਵ ਜੀ ਅਤੇ ਸ੍ਰੀ ਹਰਮਨबीर ਸਿੰਘ ਗਿੱਲ ਆਈਪੀਐਸ ਡੀਆਈਜੀ ਫਰੋਇਪੁਰ ਰੇਂਜ ਫਰੋਇਪੁਰ ਜੀ ਦੇ ਦਿਸ਼ਾ ਨਿਰਦੇਸ਼ ਹਿਤ ਅਤੇ ਸ੍ਰੀ ਵਿਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਜੀ ਦੀ ਜੋਗ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਦੀ ਸੀਆਈਏ 2 ਟੀਮ ਜਿਸ ਦੇ ਇਨਚਾਰਜ ਇਨਸਪੈਕਟਰ ਸੁਨੀਲ ਕੁਮਾਰ ਦੀ ਟੀਮ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ CIA 2 ਦੇ ਸਬ ਇਨਸਪੈਕਟਰ ਮਰੀਕ ਸਿੰਘ ਨੇ ਸਮੇਤ ਪੁਲਿਸ ਪਾਰਟੀ ਬਹਾਦਰ ਅਕਬਾ ਲੱਦੂ ਵਾਲਾ ਅਟਾੜ ਦੌਰਾਨੇ ਨਾਕਾਬੰਦੀ ਇੱਕ ਕਾਰ ਮਰੂਤੀ ਆਲਟੋ ਵਿੱਚੋਂ ਤਿੰਨ ਆਦਮੀ ਪ੍ਰਿੰਸ ਕੁਮਾਰ ਵਾਸੀ ਰਾਇਆਂਵਾਲਾ ਹਾਣਾ ਸਦਰ ਜਲਾਲਾਬਾਦ ਸੰਦੀਪ ਕੁਮਾਰ ਅਤੇ ਜਸ਼ਨਪ੍ਰੀਤ ਵਾਸੀ ਕਮਰੇਵਾਲਾ ਇਹਨਾਂ ਪਾਸੋਂ 60000 ਗੋਲੀ ਟਰਾਮਾਡੋਲ ਕਰੋਬिडੋਲ 100 ਐਮਜੀ ਜਿਹੜੀ ਆ ਕੁੱਲ 60000 ਗੋਲੀ ਬਰਾਮਦ ਕਰਾ ਕੇ ਮਕਦਮਾ ਨੰਬਰ 52 ਮਿਤੀ 11/5/25 ਅਧਿੰਤਰਾ 22 ਸੀ NDPS ਐਕਟਾ थाना वेरੋਕੇ ਦਰਜ ਰਜਿਸਟਰ ਕਰਾਇਆ ਦੋਸ਼ੀਆਂ ਨੂੰ حسب ਜ਼ਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਕੋਲ ਪੁਛਗਛ ਜਾਰੀ ਹੈ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਮਜਬੂਤ ਪੁਛਗਛ ਕੀਤੀ ਜਾਊਗੀ ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੇ ਵੇਚਣੀਆਂ ਸੀ